ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਵਿੱਚ ਸਭ ਕੁਝ ਠੀਕ ਨਹੀਂ। Congress ਪਾਰਟੀ ਦੀ ਵੱਡੀ ਲੀਡਰਸ਼ਿਪ ਇੱਕ ਦੂਜੇ ਦੇ ਨਾਲ ਸਹਿਮਤ ਨਹੀਂ, ਆਪਸੀ ਮਤਭੇਦ ਨੇ, ਇੱਕ ਨਹੀਂ ਚਾਰ ਚਾਰ ਧੜੇ ਬੰਦੀਆਂ ਨੇ। ਹਾਲਾਂਕਿ ਇਹ ਗੱਲ ਰਾਹੁਲ ਗਾਂਧੀ ਨੇ ਕਹਿ ਦਿੱਤੀ ਕਿ ਧੜੇਬੰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ Congress ਪਾਰਟੀ ਦੀ ਹਾਈ ਕਮਾਂਡ ਵੱਲੋਂ, ਲੇਕਿਨ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਕਿੰਨੇ ਕੁ ਚੋਣ ਪ੍ਰਚਾਰਕ ਉਸ ਦੇ ਹੱਕ ਵਿੱਚ ਆਏ, ਕਿੰਨੇ ਕੁ ਇੱਕ ਸਟੇਜ ਉੱਤੇ ਦਿਖੇ, ਇਹ ਤਾਂ ਪੰਜਾਬ ਦੇ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ Congress ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ, ਏਕਤਾ ਨਹੀਂ ਹੈ। ਇਸ ਏਕਤਾ ਨਾ ਹੋਣ ਦਾ ਖਮਿਆਜਾ ਜਿਹੜਾ ਹੈ ਭੁਗਤਣਾ ਪੈ ਸਕਦਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ, ਜਿਸ ਵਿੱਚ ਪ੍ਰਤਾਪ ਸਿੰਘ ਬਾਜਵਾ ਵੀ ਨੇ, ਜਿਸ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਵੀ ਹੈ, ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ, ਰਾਣਾ ਗੁਰਜੀਤ, ਪ੍ਰਗਟ ਸਿੰਘ, ਯਾਨੀ ਕਿ ਇਹਨਾਂ ਦੇ ਆਪਸੀ ਵਿਚਾਰ ਇੱਕ ਦੂਜੇ ਦੇ ਨਾਲ ਨਹੀਂ ਮਿਲਦੇ। ਘਰ ਵਾਪਸੀ ਕਰਵਾਈ ਗਈ ਇਹਨਾਂ ਜਿਮਨੀ ਚੋਣਾਂ ਦੇ ਵਿੱਚ, ਲੇਕਿਨ ਇੱਧਰ ਮੂੰਹ ਬਣਾ ਕੇ ਬੈਠ ਗਏ Raja warring ਅਤੇ ਨਵੇਂ ਬਣੇ ਇੰਚਾਰਜ ਭੂਪੇਸ਼ ਬਘੇਲ ਵੀ ਸਾਡੇ ਕੋਲ ਤਾਂ ਭਾਈ ਪੁੱਛਿਆ ਨਹੀਂ। ਯਾਨੀ ਕਿ ਭੂਪੇਸ਼ ਬਘੇਲ ਨੇ ਇਹ ਝਮੇਲਾ ਪਹਿਲੀ ਵਾਰ ਦੇਖਿਆ ਹੋਵੇਗਾ ਕਿ ਬੱਚਿਆਂ ਨੂੰ ਸਮਝਾਉਣਾ ਸੌਖਾ ਹੈ ਤੇ ਜਿਹੜੇ Congress ਪਾਰਟੀ ਦੀ ਵੱਡੀ ਲੀਡਰਸ਼ਿਪ ਹੈ ਉਹਨਾਂ ਨੂੰ ਸਮਝਾਉਣਾ ਬੇਹੱਦ ਔਖਾ ਹੈ। ਦੂਸਰੇ ਪਾਸੇ ਇਹ ਵੀ ਬੜੀ ਵੱਡੀ ਗੱਲ ਆ ਰਹੀ ਹੈ ਕਿ ਜੇਕਰ ਜਿਮਨੀ ਚੋਣ ਹਲਕਾ ਲੁਧਿਆਣਾ ਪੱਛਮੀ ਦੀ ਭਾਰਤ ਭੂਸ਼ਣ Congress ਪਾਰਟੀ ਵੱਲੋਂ ਹਾਰ ਜਾਂਦੇ ਨੇ ਤਾਂ ਜਿਹੜਾ ਇਹ ਇਹ ਝਟਕਾ ਲੱਗੇਗਾ ਸ਼੍ਰੋਮਣੀ Congress ਪਾਰਟੀ ਦੇ ਪ੍ਰਧਾਨ Raja warring ਨੂੰ। Raja warring ਦੀ ਛੁੱਟੀ ਕੀਤੀ ਜਾਵੇਗੀ, Raja warring ਦੀ ਜਗ੍ਹਾ ਤੇ ਹੋਰ ਕਿਸੇ ਨੂੰ ਪ੍ਰਧਾਨ ਬਣਾਇਆ ਜਾਵੇਗਾ। ਇਹ ਵੀ ਗੁਪਤ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਮਿਲੀ ਹੈ ਕਿ Raja warring ਦੀ ਅਗਵਾਈ ਦੇ ਵਿੱਚ ਜੇਕਰ ਹਾਰ ਜਾਂਦਾ ਹੈ ਭਾਰਤ ਭੂਸ਼ਣ ਆਸ਼ੂ, ਭਾਰਤ ਭੂਸ਼ਣ ਆਸ਼ੂ ਵੀ ਜਿਹੜਾ ਹੈ ਉਸ ਦੀ ਕੰਪਲੇਂਟ ਜਿਹੜਾ ਹਾਈ ਕਮਾਂਡ ਨੂੰ ਕਰੇਗਾ ਕਿ ਪ੍ਰਧਾਨ ਨੇ ਮੇਰੇ ਹੱਕ ਦੇ ਵਿੱਚ ਚੱਜ ਦੇ ਨਾਲ ਚੋਣ ਪ੍ਰਚਾਰ ਨਹੀਂ ਕੀਤਾ। ਤੇ ਦੂਸਰੇ ਪਾਸੇ ਜਿੰਨੀ ਵੀ Congress ਪਾਰਟੀ ਦੀ ਸਮੁੱਚੀ ਲੀਡਰਸ਼ਿਪ ਸੀ ਉਹ ਸਾਰੇ ਇੱਕ ਸਟੇਜ ਉੱਪਰ ਨਹੀਂ ਦਿਖੇ। ਸਾਰਿਆਂ ਨੇ ਆਪੋ ਆਪਣੇ ਪੱਧਰ ਤੇ ਸਟੇਜ ਸਜਾਏ, ਆਪੋ ਆਪਣੇ ਪੱਧਰ ਤੇ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਦਾ ਖਮਿਆਜਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਨੂੰ ਭੁਗਤਣਾ ਪਵੇਗਾ ਤੇ ਦੂਸਰੇ ਪਾਸੇ ਹੁਣ ਤੇਈ ਜੂਨ ਨੂੰ ਵੀ ਭੁਗਤਣਾ ਪਵੇਗਾ ਜੇਕਰ ਭਾਰਤ ਭੂਸ਼ਣ ਆਸ਼ੂ ਹਾਰ ਜਾਂਦੇ ਨੇ। ਜਿਸ ਤਰ੍ਹਾਂ ਦੇ ਸਰਵਾ ਜਿਸ ਤਰ੍ਹਾਂ ਐਗਜ਼ਿਟ ਪੋਲ ਆਇਆ ਹੈ ਕਿ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਹੋਣਗੇ, ਤੀਜੇ ਨੰਬਰ ਤੇ ਭਾਰਤੀ ਜਨਤਾ ਪਾਰਟੀ, ਚੌਥੇ ਨੰਬਰ ਤੇ Congress ਅਤੇ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੂੰ ਜਿੱਤ ਦਾ ਸਿਹਰਾ ਜਿਹੜਾ ਹੈ ਦੇ ਦਿੱਤਾ ਗਿਆ ਹੈ। ਐਗਜ਼ਿਟ ਪੋਲ ਨੇ, ਵੱਖ-ਵੱਖ ਟੀਮਾਂ ਨੇ ਇਸ ਦੇ ਖੁਲਾਸੇ ਕਰ ਦਿੱਤੇ ਨੇ। ਤੇ ਫਿਰ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਜਿਹੜੇ Raja warring ਨੇ, ਅਮਰਿੰਦਰ ਸਿੰਘ Raja warring, ਉਹਨਾਂ ਦੀ ਪ੍ਰਧਾਨਗੀ ਤੋਂ ਛੁੱਟੀ ਹੋਵੇਗੀ, ਹੋਰ ਕਿਸੇ ਨੂੰ ਪ੍ਰਧਾਨ ਬਣਾਇਆ ਜਾਵੇਗਾ Congress ਪਾਰਟੀ ਦਾ ਪੰਜਾਬ ਤੋਂ।